ਭਾਈ ਘੋੜੀਆਂ ਵੱਲ ਜਾਣ ਦੀ ਅੱਜ ਤਿਆਰੀ ਆ ਨਾ ਬੱਤੀ।
ਦੰਦੀ ਵੱਢਦਾ।
ਆ ਲੈ ਕੇ ਆਣਾ।
ਆ ਚੂਚਾ ਜਿਹਾ ਦੰਦੀ ਵੱਢਦਾ।
ਇਹ ਛਾਲਾਂ ਜਿਹੀਆਂ ਮਾਰ ਕੇ ਭਾਜਾ ਬੜਾ ਆਉਂਦਾ ਹੈਗਾ।
ਖੜਾ ਹੋਊਗਾ, ਖੜਾ ਹੋਊਗਾ, ਖੜਾ ਹੋ। ਲੱਤਾਂ ਫੜਾ ਜੀ, ਲੱਤਾਂ ਫੜਾ।
ਚਲੋ ਚੱਕ ਗੱਦੀਆਂ ਗੁੱਦੀਆਂ ਆਪਣੀਆਂ ਕੱਸ ਕੇ ਲੈ ਕੇ ਚੱਲੀਏ।
ਆ ਜਾਓ ਜੀ। ਬਾ ਉਹੀ ਬਣਾਈ ਇੱਕ।
ਆਹ ਲੈ ਕੇ ਆਉਣੀਆਂ ਜੀ। ਇਹਨਾਂ ਚ ਕਿਹੜੀ ਕਿਹੜੀ ਦੀ ਪਾਉਣੀ ਲਗਾਮ? ਦੰਦੀ ਵੱਢੂ ਦੰਦੀ।
ਦੰਦੀ ਵੱਢਦਾ ਕੰਜਰ। ਇਹਦੀ ਗੱਲ ਆ ਮਾੜੀ ਦੰਦੀ ਵੱਢਣ ਵਾਲੀ।
ਹੁਣ ਨੀ ਤੰਗ ਕਰਦਾ, ਜਮਾਂ ਤੰਗ ਨਹੀਂ ਕਰਦਾ, ਹੁਣ ਤਾਂ ਸਿੱਧਾ ਕਰਤਾ।
ਅੱਡੀ ਮਾਰ।
ਅੱਡੀ ਨਾ ਤੂੰ।
ਨੂੰ ਦਵਾ ਦੇ ਝੂਟਾ।
ਕਾਲਾ ਘੋੜਾ ਤੇ ਚਿੱਟਾ। ਯਾਰ ਕਾਲਾ।
ਅੱਜ ਲੱਸੀ ਲੱਸੀ ਆ। ਹੈਂ?
ਚੱਲ ਚੜ੍ਹ।
ਸਾਈਕਲ ਲੈ ਜੀ ਚੰਗਾ, ਫੜੀ ਅੱਗੋਂ।
ਚੜ੍ਹ ਅਜੇ। ਚੜ੍ਹ, ਤੇਰੀ ਵੀਡੀਓ ਬਣੀ ਜਾਂਦੀ ਹੈ। ਉਹ ਦਾਂਦੂ ਚੜੂਗਾ ਹੁਣ।
ਤੂੰ ਵੀ ਬਹਿ ਜਾ।
ਫੜ ਲਾ, ਫੜ ਲਾ, ਬਸ ਆਹ ਰੱਸਾ ਫੜ ਲਾ।
ਨਾ ਅੱਡੀ ਅੱਡੀ
ਮਾਰ। ਵਾਹ, ਮੈਂ ਫੜਿਆ ਤਾਂ ਹੀ ਤਾਂ। ਬੱਚੇ ਨੂੰ ਰਾਈਡਿੰਗ ਸਿਖਾਉਣਾ। ਨਾ, ਨਾ, ਕੁਛ ਨਹੀਂ ਹੁੰਦਾ, ਫੜਿਆ ਯਾਰ। ਬਾ ਇੱਥੇ ਫੜੀ ਰੱਖ, ਡਰ ਲਹਿ ਜੂਗਾ ਤੇਰਾ। ਲੈ ਫੋਟੋ ਲਾ ਇਹਦੀ ਓਏ। ਥੱਲੇ ਦੀ ਲਾਈ ਚੰਗਾ। ਮੈਂ ਪਾਸੇ ਹੋਣਾ, ਖੜ ਜਾ। ਤੇ ਲੈ ਖਿੱਚ ਹੁਣ। ਖਿੱਚਤੀ। ਆਏ ਆਏ ਮੈਂ ਟੌਰ ਨਾਲ ਕਿਵੇਂ ਸਾਈਕਲ ਤੇ ਨਹੀਂ ਬਹਿਣਾ ਹੁੰਦਾ। ਇਹਨੂੰ ਫੜ ਲਗਾਮ ਨੂੰ। ਆ ਬਾਲ ਫੜ।
ਆ ਜਾ।
ਆ ਲਗਾਮ ਫੜ ਇੱਥੇ ਪਰੇ। ਇਹ ਆ ਇੱਥੇ ਫੜ। ਆ ਪਰਲੀ ਵੀ ਤਾਂ ਚੱਕ। ਤੇ ਇੱਥੇ ਫੜ। ਓਏ। ਕੁਛ ਨਹੀਂ ਹੁੰਦਾ ਬਸ।
ਇਹਦੇ ਨਾਲ ਸੰਦ ਵਾਲੀ ਨਾ ਕਰੀਂ।
ਸੰਦ ਵਾਲੀ ਨਾ ਕਰੀਂ।
ਇਹ ਬੱਚੇ ਨੂੰ ਅੱਜ, ਛੋਟਾ ਬੱਚਾ ਇਹ, ਇਹਦਾ ਡਰ ਲਵਾਉਣੇ ਆ। ਡਰ ਲਵਾਤਾ ਤੇ ਘੋੜਿਆਂ 'ਚ ਇਹਦਾ ਸ਼ੌਂਕ ਪਊਗਾ, ਘੋੜਿਆਂ 'ਚ ਸ਼ੌਂਕ ਪਊਗਾ। ਆਹ ਕਿਹੜੀ ਜਨਤਾ ਚਿੱਟਾ ਲਾਈ ਜਾਂਦੀ ਆ, ਚਿੱਟੇ ਤੋਂ ਪਾਸੇ ਹੋਊਗਾ ਇਹ, ਆਪਦੀ ਜ਼ਿੰਦਗੀ ਵਧੀਆ ਜਿਊਗਾ ਇਹ।
ਇਹਨੂੰ ਰਾਈਡਿੰਗ
ਜਿਹੜੇ ਬੰਦੇ ਨੂੰ ਘੋੜਿਆਂ ਦਾ ਸ਼ੌਂਕ ਲੱਗ ਗਿਆ ਨਾ, ਸ਼ੌਂਕ ਹੀ ਆ ਇਹ।
ਉਹ ਨਸ਼ਾ ਨਹੀਂ ਉਹ ਦੇਖ ਲਓ ਕਿੱਥੋਂ ਆਉਂਦਾ ਬੰਦਾ, ਕੋਟ ਭਾਈ ਤੋਂ। ਚੱਲ ਦਾਂਦੂ ਚੜ੍ਹ, ਫਿਰ ਮੈਂ ਚੜ੍ਹਨਾ ਇੱਥੇ।
ਉਹ ਤਾਂ ਜਵਾਕ ਨੂੰ ਲੈ ਲੈਂਦੇ ਝੂਟੇ, ਤੂੰ ਚੜ੍ਹ ਜਾ ਕੋਈ ਨਾ।
ਨਹੀਂ ਨਹੀਂ, ਮੈਂ ਆਪਣਾ ਵੰਡਿਆ ਕੋਈ, ਪਹਿਲਾਂ ਤੂੰ ਚੜ੍ਹ ਜਾ ਯਾਰ, ਗੱਲ ਹੈ ਕੋਈ। ਉਹ।
ਉਹ ਫੜ ਲਓ ਯਾਰ। ਯਾਰ ਓਏ।
ਆਹ ਘੋੜਾ ਬਾਹਲੀ ਅੜੀ ਕਰਦਾ ਨਾ। ਆ ਬੂਟੇ ਵਾਲਾ ਜਮਾਂ ਨਹੀਂ ਕਰਦਾ ਹੈਗਾ।
ਦੋ ਆ, ਦੋ ਲਿਪੀਆਂ ਪਈਆਂ, ਇੱਕ ਤਾਂ ਰਾਜ ਦੀ ਹੈ।